ਭਾਈਚਾਰਾ ਆਪਦਾ ਕਾਰੋਬਾਰ ਵੀ ਕਰਦਾ, ਰਿਹਾਇਸ਼ ਵੀ ਰੱਖੀ ਹੈ। ਮੈਂ ਇਸ ਗੱਲ ਤੇ ਤਾਂ ਬਾਰ-ਬਾਰ ਸਟ੍ਰੈਸ ਦੇ ਰਿਹਾ ਕਿਉਂਕਿ ਮੈਨੂੰ ਇਸ ਗੱਲ ਦੀ ਬੜੇ ਲੰਮੇ ਸਮੇਂ ਤੋਂ ਇਸ ਗੱਲ ਦਾ ਫਿਕਰ ਸੀ ਕਿ ਇਸ ਭਗਵੰਤ ਮਾਨ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਹੇਠ ਬਹੁਤ ਖਤਰਨਾਕ ਬੀ ਬੋਏ ਜਾ ਰਹੇ। ਉਹੀ ਹਾਲਾਤ 80 ਤੇ 90 ਦੇ ਪੈਦਾ ਕੀਤੇ ਜਾ ਰਹੇ ਆ, ਜਦੋਂ ਹਿੰਦੂ ਸਿੱਖ ਏਕਤਾ ਨੂੰ ਬਹੁਤ ਵੱਡਾ ਖਤਰਾ ਪੈਦਾ ਵੀ ਹੋਇਆ ਸੀ। ਔਰ ਤੁਸੀਂ ਸਾਰੇ ਜਾਣਦੇ ਹੋ ਕਿ ਉਹਦੇ 'ਚ ਜਿੱਥੇ ਪੰਜਾਬ ਦਾ ਨੁਕਸਾਨ ਹੋਇਆ, ਦੇਸ਼ ਦਾ ਨੁਕਸਾਨ ਹੋਇਆ, ਆ ਇੰਡੋ ਪਾਕਿਸਤਾਨ ਬਾਰਡਰ ਸਟੇਟ ਤੇ ਅੱਗ ਲਾਉਣ ਦੀ ਹਰ ਸੰਭਵ ਕੋਸ਼ਿਸ਼ ਕੀਤੀ ਗਈ। ਉਹੀ ਗੱਲਾਂ ਅੱਜ ਫੇਰ ਦੁਹਰਾਈਆਂ ਜਾ ਰਹੀਆਂ ਨੇ। ਇਹ ਪਹਿਲਾ ਅਟੈਕ ਪਿਛਲੇ 10 ਦਿਨਾਂ 'ਚ ਜਾਂ 2 ਮਹੀਨੇ ਲਾ ਲਓ, ਚਲੋ 10 ਦਿਨ ਮੈਂ ਉਸ ਗੱਲ ਦੀ ਦਰੁਸਤੀ ਕਰਦਾ ਹਾਂ ਕਿ ਇਹ 11ਵਾਂ ਬੰਬ ਅਟੈਕ ਹੋਇਆ, ਜਿੱਥੇ ਪਹਿਲਾਂ ਜਿੰਨੇ ਵੀ ਅਟੈਕ ਨੇ ਉਹ ਪੁਲਿਸ ਸਟੇਸ਼ਨ ਤੇ ਹੋਏ ਆ, ਮਤਲਬ ਸਿੱਧਾ ਚੈਲੰਜ ਹੈ ਸਿਕਿਉਰਿਟੀ ਫੋਰਸਿਸ ਨੂੰ। ਇਹ ਪਹਿਲਾ ਬਲਾਸਟ ਹੋਇਆ ਜਿਹੜਾ ਇੱਕ ਕਿਸੇ ਦੀ ਪਰਸਨਲ ਰਿਹਾਇਸ਼ 'ਚ ਆ ਕੇ, ਇੱਕ ਪਿੰਡ 'ਚ ਵੜ ਕੇ ਔਰ ਉਸ ਘਰ ਨੂੰ ਚੁਣਿਆ ਗਿਆ ਜਿਹੜਾ ਫੇਰ ਮੈਨੂੰ ਕਹਿਣੀ ਨਹੀਂ ਚਾਹੀਦੀ ਗੱਲ, ਕਿਉਂਕਿ ਇਹ ਇੱਕ ਇਤਿਹਾਸ ਨੂੰ ਦੁਹਰਾਉਣ ਵਾਲੀ ਗੱਲ ਹੈ। ਮੈਂ ਤਾਂ ਕਰ ਰਿਹਾ ਕਿਉਂਕਿ 1991 'ਚ ਵੀ ਸਾਡੇ ਸਵਰਗਵਾਸੀ ਰਜਿੰਦਰ ਕੁਮਾਰ ਪੱਪੂ ਜੀ ਜੈਂਤੀਪੁਰ ਸਾਹਿਬ ਤੇ ਵੀ ਅਟੈਕ ਹੋਇਆ ਸੀ, ਔਰ ਉਹ ਸਿਰਫ ਇਸ ਲਈ ਉਦੋਂ ਹੋਇਆ ਸੀਗਾ ਕਿਉਂਕਿ ਉਹ ਇੱਕ ਪੰਜਾਬ 'ਚ ਇੱਕ ਮਾਈਨੋਰਿਟੀ ਕਮਿਊਨਿਟੀ ਨੂੰ ਬਿਲੋਂਗ ਕਰਦੇ ਸਨ, ਹਿੰਦੂ ਭਾਈਚਾਰੇ ਨੂੰ ਬਿਲੋਂਗ ਕਰਦੇ ਸਨ। ਅੱਜ ਵੀ ਜਦੋਂ 35 ਸਾਲ ਬਾਅਦ ਅਟੈਕ ਹੋਇਆ, ਫੇਰ ਉਸ ਮਾਈਨੋਰਿਟੀ ਕਮਿਊਨਿਟੀ ਨੂੰ ਟਾਰਗੇਟ ਕੀਤਾ ਗਿਆ। ਔਰ ਕਮਾਲ ਦੀ ਗੱਲ ਹੈ, ਕਿਉਂਕਿ ਮੈਂ ਨਹੀਂ ਇਹ ਮੰਨਦਾ ਕਿ ਕੋਈ ਗੁਰੂ ਦਾ ਸਿੱਖ, ਕਿਉਂਕਿ ਮੈਂ ਆ ਪੋਸਟ ਪੜ੍ਹੀ ਆ ਜਿਹੜੀ ਇਹਨਾਂ ਨੇ ਇਹ ਸਾਂਝੀ ਕੀਤੀ ਆ, ਮੈਨੂੰ ਲੱਗਦਾ ਆ ਪੋਸਟ ਹੈ ਇਹਨਾਂ ਦੀ, ਅਖੀਰ 'ਚ ਇਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਹਿੰਦੇ ਆ। ਮੈਂ ਉਹ ਪੋਸਟ ਵੀ ਪੜ੍ਹਦਾ। ਬੱਬਰ ਖਾਲਸਾ ਇੰਟਰਨੈਸ਼ਨਲ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਜੋ ਜੈਂਤੀਪੁਰ ਵਿੱਚ ਸ਼ਰਾਬ ਦੇ ਠੇਕੇਦਾਰ ਪੱਪੂ ਜੈਂਤੀਪੁਰ ਦੇ ਘਰ ਮੁਲਾਜ਼ਮਾਂ ਉੱਤੇ ਗ੍ਰਨੇਡ ਅਟੈਕ ਹੋਇਆ, ਉਸ ਦੀ ਜ਼ਿੰਮੇਵਾਰੀ ਮੈਂ ਹੈਪੀ ਪਸ਼ੀਆ ਲੈਂਦਾ ਹਾਂ। ਇਹ ਪਿੱਛੇ ਕਾਰਨ ਇਹ ਹੈ ਕਿ ਪਿਛਲੇ ਕੁਝ ਸਮਾਂ ਪਹਿਲਾਂ ਸਾਡੇ ਵੱਲੋਂ ਇਹਨਾਂ ਨੂੰ ਫੋਨ ਕੀਤੇ ਗਏ, ਕਿਹਾ ਗਿਆ ਕਿ ਇਸ ਵਾਰ ਪੰਜਾਬ ਵਿੱਚ ਸ਼ਰਾਬ ਬੰਦੀ ਕੀਤੀ ਜਾਣੀ ਹੈ ਅਤੇ ਸ਼ੁਰੂਆਤ ਮਾਝੇ ਤੋਂ ਕੀਤੀ ਜਾਣੀ ਹੈ। ਸਾਡੇ ਕਹਿਣ ਦੇ ਬਾਵਜੂਦ ਵੀ ਇਸ ਨੇ ਸਾਡੀ ਗੱਲ ਨੂੰ ਹਲਕੇ ਵਿੱਚ ਲਿਆ ਤੇ ਗੱਲ ਨੂੰ ਇਗਨੋਰ ਕਰਦੇ ਹੋਏ ਦੁਬਾਰਾ ਠੇਕੇ ਭਰੇ। ਪਰ ਹੁਣ ਇਹਨਾਂ ਨੂੰ ਅਸੀਂ ਆਪਣੇ ਤਰੀਕੇ ਨਾਲ ਸਮਝਾਵਾਂਗੇ। ਇਹਨਾਂ ਠੇਕੇਦਾਰਾਂ ਵੱਲੋਂ ਬਹੁਤ ਸਾਰੇ ਗੁਰੂ ਘਰ ਅਤੇ ਸਕੂਲਾਂ ਦੇ ਨੇੜੇ ਵੀ ਠੇਕੇ ਖੋਲ੍ਹੇ ਗਏ ਹੋਣ, ਜੋ ਕਿ ਬਹੁਤ ਨਿੰਦਣਯੋਗ ਹੈ। ਉਹ ਬੰਦ ਕੀਤੇ ਜਾਣ, ਨਹੀਂ ਤਾਂ ਸਾਡੇ ਵੱਲੋਂ ਸ਼ਰਾਬ ਸਮੇਤ ਅੱਗ ਲਗਾ ਕੇ ਫੂਕ ਦਿੱਤੇ ਜਾਣਗੇ। ਬਾਕੀ ਇਹਨਾਂ ਦੇ ਥੱਲੇ ਜਿਹੜੇ ਵੀ ਕਰਿੰਦੇ ਕੰਮ ਕਰ ਰਹੇ ਨੇ, ਉਹ ਸੋਚ ਕੇ ਕਰਿਓ। ਅਸੀਂ ਪਹਿਲਾਂ ਇਹਨਾਂ ਨੂੰ ਜ਼ਬਾਨੀ ਤੌਰ ਤੇ ਆਖਿਆ ਸੀ, ਪਰ ਇਹਨਾਂ ਨੇ ਅਮਲ ਨਹੀਂ ਕੀਤਾ। ਉਹ ਤੋਂ ਬਾਅਦ ਇਹਨਾਂ ਦੇ ਠੇਕਿਆਂ ਨੂੰ ਅੱਗ ਵੀ ਲਾਈ ਸੀ, ਪਰ ਇਹਨਾਂ ਦੇ ਖਾਨੇ ਗੱਲ ਨਹੀਂ ਪਈ। ਅਤੇ ਜਿਹੜਾ ਵੀ ਕੋਈ ਪੀਣ ਦਾ ਚਾਹਵਾਨ ਹੈ, ਉਹ ਆਪਣੇ ਘਰ ਕੱਢ ਕੇ ਪੀਵੇ, ਠੇਕੇ ਤੋਂ ਸ਼ਰਾਬ ਨਾ ਲਈ ਜਾਵੇ, ਕਿਉਂਕਿ ਆਮ ਲੋਕਾਂ ਦਾ ਪੈਸਾ ਕੋਆਪਰੇਟਿਵ ਤੇ ਸਰਕਾਰ ਦੀ ਜੇਬ ਵਿੱਚ ਜਾ ਰਿਹਾ ਹੈ, ਪਰ ਹੁਣ ਨਹੀਂ ਜਾਣ ਦਿੱਤਾ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੰਗ ਜਾਰੀ ਹੈ, wait and watch, next target soon. ਹੁਣ ਮੈਨੂੰ ਇਹ ਗੱਲ ਦੱਸੋ ਕਿ ਆਪ ਹੀ ਸੈਲਫ ਕੰਟਰਡਿਕਟਰੀ ਗੱਲਾਂ ਕਰ ਗਏ। ਕਹਿੰਦੇ ਵੈਸੇ ਤਾਂ ਠੇਕੇ ਬੰਦ ਕਰੋ ਤੇ ਜੇ ਪੀਣੀ ਆ ਘਰ ਦੀ ਕੱਢੀ ਪੀ ਲਓ। ਕਮਾਲ ਹੀ ਹੈ ਨਾ। ਔਰ ਜਿਹੜੇ ਬੰਦੇ ਗੱਲ ਕਰ ਰਹੇ ਆ, ਇਹ ਸਾਰੇ ਰੋਡੇ ਪੋਡੇ, ਆਪੇ ਪੌਣੀ ਪੌਣੀ ਬੋਤਲ ਸ਼ਰਾਬ ਪੀਣ ਵਾਲੇ, ਅਫੀਮ ਦੀ ਡਲੀ ਖਾਣ ਵਾਲੇ, ਮੈਂ ਕਹਿੰਦਾ ਵੱਡੇ ਸਮੈਕੀਏ, ਉਹ ਹੁਣ ਸਲਾਹ ਦੇਣਗੇ ਕਿ ਕਿਵੇਂ ਕੀ ਹੋਣਾ ਚਾਹੀਦਾ। ਭਾਈ ਆ ਠੇਕੇ ਜੇ ਕੋਈ ਦਿੰਦਾ ਨਾ, ਤਾਂ ਤੁਹਾਡਾ ਯਾਰ ਦਿੰਦਾ ਜਿਹੜਾ ਤੁਹਾਡੇ ਤੇ ਕਾਰਵਾਈ ਨਹੀਂ ਕਰ ਰਿਹਾ, ਭਗਵੰਤ ਮਾਨ। ਉਹਨੂੰ ਕਹੋ ਸ਼ਰਾਬਬੰਦੀ ਇਹ ਕਿਉਂ ਚਾਹੁੰਦੇ, ਤੁਹਾਨੂੰ ਮੈਂ ਅੱਜ ਦੱਸ ਦਿੰਦਾ। ਕਿਉਂਕਿ ਸਭ ਤੋਂ ਵੱਡੇ ਬਲੈਕ ਦੇ ਕਾਰੋਬਾਰੀ, ਜਿਵੇਂ ਦੂਜੇ ਸੂਬਿਆਂ 'ਚ ਜਿੱਥੇ ਸ਼ਰਾਬਬੰਦੀ ਹੈ ਨਾ, ਇਹਨਾਂ ਨੇ ਕਰਨਾ। ਮੈਂ ਇਹ ਤੁਹਾਨੂੰ ਤਾਂ ਪੜ੍ਹ ਕੇ ਵਿਖਾਈ ਹੈ, ਮੁਖੌਟਾ ਹੈ ਜੀ।
ਇਹ ਪੰਥਕ ਮਖੌਟਾ ਪਾ ਕੇ, ਇਹ ਅਸਲ 'ਚ ਨੇ ਲੁਟੇਰੇ, ਚੋਰ, ਠੱਗ। ਇਹਨਾਂ ਦਾ ਕੋਈ ਪੰਥਕ ਸਫਿਆਂ 'ਚ ਕੋਈ ਹਮਦਰਦੀ ਨਹੀਂ। ਇਹ ਹਾਂ ISI ਨਾਲ ਰਲ ਕੇ ਪੰਜਾਬ 'ਚ ਹਿੰਦੂ ਸਿੱਖ ਏਕਤਾ ਤੇ ਭਾਈਚਾਰਕ ਸਾਂਝ ਨੂੰ ਵੱਡਾ ਖਤਰਾ, ਕਿਉਂਕਿ ਸ਼ਰਾਬ ਦੇ ਕਾਰੋਬਾਰ ਕੌਣ ਦਿੰਦਾ, ਉਹਦੀ ਆਕਸ਼ਨ ਕੌਣ ਕਰਦਾ? ਸਰਕਾਰ ਕਰਦੀ ਹੈ। ਇਹਨੇ ਤਾਂ ਕਰਨੀ ਨਹੀਂ, ਨਾ ਇਹਨੇ ਪਾਲਿਸੀ ਬਣਾਉਣੀ ਹੈ। ਜਿਹੜੀ ਸਰਕਾਰ ਪਾਲਿਸੀ ਬਣਾ ਰਹੀ ਹੈ, ਤੁਹਾਨੂੰ ਕੋਈ ਪਾਲਿਸੀ ਨਹੀਂ ਠੀਕ, ਉਹ ਸਰਕਾਰ ਨਾਲ ਗੱਲ ਕਰੋ। ਜਿਹੜੇ ਕਾਰੋਬਾਰ 'ਚ ਆਪਦਾ ਪੈਸਾ ਭਰ ਰਹੇ ਆ ਸਰਕਾਰਾਂ ਨੂੰ, ਜਾਂ ਜਿਹੜੇ ਕਾਰੋਬਾਰ ਕਰ ਰਹੇ ਆ, ਉਹਨਾਂ ਤੇ ਐਵੇਂ ਇਹੋ ਜਿਹੀਆਂ ਗੱਲਾਂ ਦਾ ਕੋਈ ਫਾਇਦਾ ਨਹੀਂ। ਇਹ ਬਹੁਤ ਵੱਡੀ ਸਾਜ਼ਿਸ਼ ਚੱਲ ਰਹੀ ਹੈ। ਔਰ ਮੈਂ ਤੁਹਾਨੂੰ ਅੰਦਰਲੀ ਕਹਾਣੀ ਦੱਸ ਦਿਆਂ ਕੀ ਹੈ। ਮੰਗਦੇ ਪੈਸਾ, ਜੇ ਤਾਂ ਪੈਸਾ ਦੇ ਦਿਓ ਤਾਂ ਠੀਕ ਹੈ, ਜੇ ਨਾ ਪੈਸਾ ਦਿਓ, ਫਿਰੌਤੀ ਨਾ ਦਿਓ, ਜੇ ਕੋਈ ਅੱਗਿਓਂ ਆਕੜਦਾ ਤੇ ਫੇਰ ਉਹਨੂੰ ਇਸ ਤਰ੍ਹਾਂ ਡਰਾਉਂਦੇ। ਤੁਸੀਂ ਅੰਦਰ ਵੇਖ ਹੀ ਲਿਆ ਨਾ ਕਿੱਡਾ ਵੱਡਾ ਉਹ ਮੋਟਰਸਾਈਕਲ ਵਾਲਾ ਵੀ, ਜੇ ਅਸੀਂ ਉਹ ਵੀਡੀਓ ਮੈਂ ਸ਼ੇਅਰ ਨਾ ਕਰਦਾ ਤੇ ਗੁਰਪ੍ਰੀਤ ਸਿੰਘ ਭੁੱਲਰ ਵਰਗਾ ਪੁਲਿਸ ਦਾ ਕਮਿਸ਼ਨਰ ਹੁੰਦਾ, ਉਹਨੇ ਤਾਂ ਕਹੀ ਦੇਣਾ ਸੀ ਟਾਇਰ ਪਾਟਿਆ। ਔਰ ਤੁਸੀਂ ਵੀ, ਤੁਹਾਡੀ ਵੀ ਮਜਬੂਰੀ ਬਣ ਜਾਂਦੀ ਜਦੋਂ ਪੁਲਿਸ ਕਹਿ ਰਹੀ ਹੈ ਕਿ ਟਾਇਰ ਪਾਟਿਆ, ਤੁਸੀਂ ਕਿਵੇਂ ਕਹਿ ਦੋਗੇ ਬੰਬ ਚੱਲਿਆ? ਮਗਰ ਚਸ਼ਮਦੀਦ ਉਹ ਜਿਹੜੀ ਗਵਾਹੀ ਕਹਿ ਲਓ, ਜਿਹੜੀ ਵੀਡੀਓ ਮੈਂ ਸ਼ੇਅਰ ਕੀਤੀ, ਤੁਸੀਂ ਸਾਰਿਆਂ ਨੇ ਵੇਖੀ ਕਿ ਉਹ ਮੋਟਰਸਾਈਕਲ ਵਾਲੇ ਕਿਵੇਂ ਆਏ ਔਰ ਕਿੱਡੀ ਦਲੇਰੀ 'ਚ। ਪਿੰਡ 'ਚ ਭਾਈਚਾਰਾ ਹੁੰਦਾ, ਇੱਕ ਆਇਆ। ਇਹ ਪਿੰਡ ਜੈਂਤੀਪੁਰ ਸਾਹਿਬ ਇੱਕ ਤਰਫਾ ਜਿੱਤਦੇ ਰਹੇ ਆ। ਅਸੀਂ ਚੇਅਰਮੈਨ ਬਣਾਇਆ ਸੀ ਉਹਨਾਂ ਨੂੰ। ਉਹਦਾ ਵੱਡਾ ਕਾਰਨ ਇਹ ਸੀ ਕਿਉਂਕਿ ਇੱਕ ਤਾਂ ਹਿੰਦੂ ਸਿੱਖ ਏਕਤਾ ਦਾ ਮੈਂ ਮੈਸੇਜ ਦੇਣਾ ਚਾਹੁੰਦਾ, ਮੈਂ ਉਸ ਵੇਲੇ ਭੋਗ ਤੇ ਵੀ ਬੋਲ ਕੇ ਗਿਆ ਇਹੀ ਗੱਲ। ਦੂਜਾ ਕਾਰਨ ਇਹ ਸੀ ਕਿ ਇਹ ਪਿੰਡ ਉਹਨਾਂ ਦੇ ਨਾਲ ਹੈ। ਉਸ ਪਿੰਡ 'ਚ ਵੜ ਕੇ ਜਿੱਥੇ ਸਾਰੇ ਉਹਨਾਂ ਨਾਲ ਸਹਿਮਤ ਨੇ, ਤੁਸੀਂ ਅੰਦਰ ਵੇਖ ਹੀ ਲਿਆ ਕਿ ਕਿੱਡਾ ਸੀਮੈਂਟ ਦਾ, ਮੈਨੂੰ ਲੱਗਦਾ ਘੱਟੋ ਘੱਟ 12-15 ਇੰਚੀ ਸੀਮੈਂਟ ਪਿਆ, ਇੰਨਾ ਕੁ ਸੀਮੈਂਟ ਪਿਆ ਹੋਣਾ ਜਿਹਦੇ ਵਿੱਚ ਵੀ ਇੱਥੋਂ ਮਾਰਿਆ ਕਿਸੇ ਨੇ ਤੇ ਜਾ ਕੇ ਉੱਥੇ ਡਿੱਗਿਆ ਤਾਂ ਵੀ ਐਡਾ ਵੱਡਾ ਮੋਰਾ ਉੱਥੇ ਕਰਤਾ। ਇੰਨੀ ਬਲਾਸਟ ਦਾ ਅਸਰ ਸੀ। ਜੈਂਤੀਪੁਰ ਅੱਡਾ ਇੱਥੋਂ 1.5 ਕਿਲੋਮੀਟਰ ਤੇ, ਉੱਥੇ ਤੱਕ ਲੋਕਾਂ ਨੇ ਆਵਾਜ਼ ਸੁਣੀ। ਔਰ ਮੈਂ ਇਹ ਸਮਝਦਾ ਕਿ ਭਗਵੰਤ ਮਾਨ ਜੀ ਇਹ ਜੇ ਸੀਰੀਅਸ ਲਾਅ ਐਂਡ ਆਰਡਰ ਦੇ ਮੁੱਦੇ ਨੂੰ ਐਡਰੈਸ ਕਰਨ 'ਚ ਫੇਲ ਹੋ ਰਹੇ ਆ। ਮੈਨੂੰ ਬੜੀ ਹੈਰਾਨਗੀ ਹੋਈ ਕਿ ਉਹਨਾਂ ਦੀ ਇੱਕ ਚਿੱਠੀ ਹੈ, ਇੱਕ ਚਿੱਠੀ ਲਿਖੀ ਹੈ ਪੰਜਾਬ ਪੁਲਿਸ ਨੇ ਦਿੱਲੀ ਪੁਲਿਸ ਨੂੰ ਕਿ ਅਰਵਿੰਦ ਕੇਜਰੀਵਾਲ ਨੂੰ ਖਤਰਾ ਆ। ਭਾਈ, ਆ ਜੋੜੇ ਹੱਥ ਤੇਰੇ ਅੱਗੇ। ਅਰਵਿੰਦ ਕੇਜਰੀਵਾਲ ਦਿੱਲੀ ਰਹਿੰਦਾ ਹੈ, ਭਗਵੰਤ ਮਾਨ, ਉਹਨੂੰ ਕੀਤੋਂ ਖਤਰਾ ਨਹੀਂ ਖਤਰਾ ਦਿੱਲੀ ਵਾਲੇ ਵੇਖ ਲੈਣਗੇ। ਤੂੰ ਪੰਜਾਬ ਦੀ ਲਾਅ ਐਂਡ ਆਰਡਰ ਨੂੰ ਤਾਂ ਐਡਰੈਸ ਕਰਦੇ। ਜਿਹੜਾ ਲਾਂਭੂ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।